ਸਦਰ ਪਟੀ ਦੇ ਅਧੀਨ ਇੱਕ ਪਰਚਾ ਦਰਜ ਹੋਇਆ ਸੀ 188/25 ਜ ਜਿਹਦੇ ਵਿੱਚ ਰਾਜਦੀਪ ਸਿੰਘ ਏਲੀਅਸ ਰਾਜਾ ਪੁੱਤਰ ਜਸਵੰਤ ਸਿੰਘ ਵਾਸੀ ਬੂ थाना ਹਰੀਕੇ ਇਹਦੇ ਤੋਂ ਇੱਕ ਪਿਸਟਲ ਬਰਾਮਦ ਹੋਇਆ ਸੀ ਸਮੇਤ ਰੋਂਗ ਕੱਲ ਜਦੋਂ ਆਪਾਂ ਪਰਚਾ ਦੇਣ ਤੋਂ ਬਾਅਦ ਇਹਦੀ ਅਰੈਸਟ ਪਾਈ ਤੇ ਬਾਕੀ ਦੀ ਵੈਰੀਫਿਕੇਸ਼ਨ ਕੀਤੀ ਤੇ ਉਸ ਦੌਰਾਨ ਪਤਾ ਲੱਗਾ ਕਿ ਇਹਦੇ ਤੇ ਕੁੱਲ ਮਿਲਾ ਕੇ 4 ਪਰਚੇ ਹੋਰ ਵੀ ਪਿਛਲੇ ਹੈਗੇ ਹਨ ਜਿਨ੍ਹਾਂ ਵਿੱਚ ਹਰੀਕੇ ਥਾਣੇ 307 ਆਈਪੀਸੀ ਹਰੀਕੇ ਥਾਣਾ 188 ਆਈਪੀਸੀ ਸਿਟੀ ਜ਼ੀਰਾ ਸਿਟੀ ਜ਼ੀਰਾ ਥਾਣੇ ਵਿੱਚ 307 ਆਈਪੀਸੀ ਅਤੇ ਹੋਰ ਪਰਚੇ ਇਦੇ ਵਿੱਚ ਇਦੇ ਉੱਪਰ ਦਰਜ ਸੰਗ ਕੱਲ ਇਸਨੇ ਆਪਣੇ ਕੋਲ ਇੱਕ ਇਨਕਸ਼ਾਫ ਕੀਤਾ ਕਿ ਇਨ ਇਦੇ ਕੋਲ ਇੱਕ ਹੋਰ ਵੈਪਨ ਹੈ ਜਿਹੜਾ ਇਹਨੇ ਪਿੰਡ ਬਾਮਣੀ ਵਾਲੇ ਦੇ ਇੱਕ ਸੁਨਸਾਨ ਜਗ੍ਹਾ ਵਿੱਚ ਲੁਕੋ ਕੇ ਰੱਖਿਆ ਹੋਇਆ ਹੈ ਤੇ ਰਿਕਵਰ ਕਰਵਾ ਸਕਦਾ ਹੈ ਜਦੋਂ ਥਾਣਾ ਸਦਰਪੱਟੀ ਦੀ ਪੁਲਿਸ ਪਾਰਟੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਦੋਸ਼ੀ ਰਾਜਾ ਰਾਜਦੀਪ ਨੂੰ ਆਪਣੇ ਨਾਲ ਲੈ ਕੇ ਉਹ ਇਸ ਏਰੀਆ ਵਿੱਚ ਰਿਕਵਰੀ ਕਰਨ ਆਏ ਤੇ ਅਚਾਨਕ ਹੀ ਰਾਜਦੀਪ ਨੇ ਲੁਕਿਆ ਹੋਇਆ ਵੈਪਨ ਜਿਹੜਾ ਕਿ ਆਲਰੇਡੀ ਲੋਡਡ ਸੀ ਉਹਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤੇ ਜੋ ਆ ਵੀ ਫਾਇਰ ਵਿੱਚ ਪੁਲਿਸ ਪਾਰਟੀ ਨੇ ਵੀ ਬੜੀ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲਾਤੇ ਲੱਗ ਗਿਆ ਇਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਕਾਲ ਕਰਕੇ ਜ਼ਖਮੀ ਹਾਲਾਤ ਵਿੱਚ ਇਸ ਨੂੰ ਸਿਵਲ ਹਸਪੀਟਲ ਪੱਟੀ ਦਾਖਲ ਕਰਵਾਇਆ ਹੈ ਅਗਲੀ ਸਰਕਾਰ ਕਾਰਵਾਈ ਕੀ ਹੈ ਅਜੇ ਆਪਾਂ ਚੈੱਕ ਕਰ ਰਹੇ ਹਾਂ ਇਹਦੇ ਤੇ ਹੋਰ ਵੀ ਪਰਚੇ ਹੈਗੇ ਨੇ ਜਿਹੜੇ ਆਪਾਂ ਤਸਦੀਕ ਕਰ ਰਹੇ ਹਾਂ ਤੇ ਮੀਨਵਾਇਲ ਇਹ ਵੀ ਦੱਸਣਾ ਚਾਹੂੰਗਾ ਕਿ ਪ੍ਰਭ ਦਾਸੋਵਾਲ ਜਿਹੜਾ ਕਿ ਗੈਂਗਸਟਰ ਹੈ ਉਹਦਾ ਇਹ ਉਹਦਾ ਐਸੋਸੀਏਟ ਹੈਗਾ ਬਾਕੀ ਦੀ ਜਾਣਕਾਰੀ ਦੌਰਾਨ ਇਨਵੈਸਟੀਗੇਸ਼ਨ ਵੈਰੀਫਿਕੇਸ਼ਨ ਪਤਾ ਲੱਗੇਗੀ ਤੇ ਆਪਾਂ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ